ਮੈਂ ਤੁਹਾਡੇ ਸਾਹਮਣੇ ਖੁਲਾਸਾ ਕਰਦਾ ਵੀ ਜੇ ਠੇਕੇਦਾਰ ਨੇ ਇੱਥੇ ਮਿੱਟੀ ਪੱਟ ਕੇ ਜਿਹੜੀ ਮਿੱਟੀ ਵੇਚੀ ਆ, ਉਹ ਉਹਨੇ ਮਿੱਟੀ ਇਕੱਠੀ ਕਰਕੇ ਗਿਆਸਪੁਰਾ ਸ਼ਮਸ਼ਾਨ ਘਾਟ ਦੇ ਨਾਲ ਰੱਖੀ ਹੋਈ ਆ ਵੇਚਣ ਨੂੰ, ਔਰ ਉਹ ਮਿੱਟੀ ਉਹ ਵੇਚੇਗਾ ਜਿਹ 'ਚ ਲੱਖਾਂ ਰੁਪਇਆ ਉਹ ਕਮਾਊਗਾ ਠੇਕੇਦਾਰ। ਔਰ ਉਸ ਤੋਂ ਬਾਅਦ ਇੱਥੇ ਸਵਾਹ ਪਾਈ ਜਾ ਰਹੀ ਆ, ਉਹ ਫ੍ਰੀ ਖਾਤੇ ਪਾਈ ਜਾ ਰਹੀ ਹੈ, ਕਿਉਂਕਿ ਸਵਾਹ ਸਵਾਹ ਜਿਹੜੀ ਆ ਕੋਈ ਵੀ ਬੰਦਾ ਆਪਦੇ ਪਲਾਟ 'ਚ, ਆਪਦੇ ਖੇਤ 'ਚ ਸਿੱਟਣ ਨਹੀਂ ਦਿੰਦਾ। ਉਹ ਸਵਾਹ ਇਹਨਾਂ ਨੇ ਲਿਆ ਕੇ ਇੱਥੇ ਸਿੱਟਣੀ ਆ, ਔਰ ਜਿਹੜੀ ਮਿੱਟੀ ਪੱਟ ਕੇ ਵੇਚਣੀ ਆ ਲੱਖਾਂ ਰੁਪਏ ਦੀ, ਉਹ ਗੁਰ ਮੇਰੇ ਸਾਰੀ ਪ੍ਰੈਸ ਨੂੰ ਬੇਨਤੀ ਹੈ, ਦੇਖਦੇ ਹੋ ਗਿਆਸਪੁਰਾ ਸ਼ਮਸ਼ਾਨ ਘਾਟ ਦੇ ਨਾਲ ਉਹਨਾਂ ਨੇ ਮਿੱਟੀ ਦੇ ਢੇਰ ਲਾਏ ਨੇ, ਇੱਥੋਂ ਪੱਟ ਕੇ ਉਹ ਸੇਲ ਕਰ ਦਿੱਤੀ ਜਾਊਗੀ।
ਬਾਰ-ਬਾਰ ਸੜਕ ਪੱਟੀ ਜਾਂਦੀ ਹੈ,
ਬਾਰ-ਬਾਰ ਸੜਕ ਪੱਟੀ ਜਾਂਦੀ ਹੈ, ਅਫਸਰਾਂ ਨੂੰ ਖਾਣ ਨੂੰ ਪੈਸੇ। ਪਹਿਲਾਂ ਸੋਲਾਂ ਇੰਚੀ ਦਾ ਸੀਵਰੇਜ ਪਿਆ ਹੋਇਆ ਤਿੰਨ ਸਾਲ ਪਹਿਲਾਂ, ਛੱਤੀ ਮਹੀਨੇ ਬਾਅਦ ਕਹਿੰਦੇ ਸੋਲਾਂ ਦਾ ਨਹੀਂ ਚੱਲਣਾ, ਹੁਣ ਚੌਵੀ ਦਾ ਚੱਲੂਗਾ। ਉਹੀ ਅਫਸਰਾਂ ਨੇ ਤਿੰਨ ਸਾਲ ਪਹਿਲਾਂ ਸੋਲਾਂ ਦਾ ਪਾਇਆ, ਉਹੀ ਅਫਸਰ ਕਹਿੰਦੇ ਚੌਵੀ ਦਾ ਪਾਉਣਾ।
ਕਹਿ ਸਕਦੇ ਜਨਤਾ ਦੇ ਪੈਸੇ ਦਾ ਦੁਰਉਪਯੋਗ।
ਜਨਤਾ ਦੇ ਪੈਸੇ ਨੂੰ ਬਰਬਾਦ ਕੀਤਾ ਜਾ ਰਿਹਾ, ਨਗਰ ਨਿਗਮ ਦੇ ਪੈਸੇ ਨੂੰ ਬਰਬਾਦ ਕੀਤਾ ਜਾ ਰਿਹਾ। ਸਭ ਤੋਂ ਵੱਡੀ ਹੈਰਾਨਗੀ ਆ ਕੌਂਸਲਰ, ਜਿਹੜੇ ਕੌਂਸਲਰਾਂ ਨੂੰ ਛੇ ਅੱਠ ਮਹੀਨੇ ਪਹਿਲਾਂ ਲੋਕਾਂ ਨੇ ਬੜੇ ਚਾਅ ਨਾਲ ਚੁਣਿਆ, ਉਹ ਕੌਂਸਲਰ ਗੁੰਗੇ ਹੀ ਬੋਲੇ ਹੋ ਗਏ, ਉਹ ਬੋਲਦੇ ਹੀ ਨਹੀਂ ਕੁਛ। ਇਹ ਕੰਮ ਨਗਰ ਨਿਗਮ ਦੇ ਕੌਂਸਲਰਾਂ ਦਾ। ਮਿੱਟੀ ਚੱਕ ਕੇ ਠੇਕੇਦਾਰ ਵੇਚੀ ਜਾਂਦਾ ਹੈ, ਸਵਾਹ ਠੇਕੇਦਾਰ ਪਾਈ ਜਾਂਦਾ ਹੈ, ਜਿਹੜੇ ਸੀਵਰੇਜ ਦੀ ਲੋੜ ਨਹੀਂ ਪਾਈ ਜਾਂਦੇ ਨੇ, ਜਿੱਥੇ ਸੀਵਰੇਜ ਪਾਉਣਾ ਉੱਥੇ ਕੋਈ ਆਉਂਦਾ ਨਹੀਂ। ਸਾਰਾ ਕੁਝ ਨਗਰ ਨਿਗਮ ਦੇ ਕੌਂਸਲਰ ਦੀ ਜ਼ਿੰਮੇਵਾਰੀ ਆ। ਕੌਂਸਲਰ ਚੁੱਪ ਬੈਠੇ ਨੇ, ਅੱਖਾਂ ਬੰਦ ਕਰਕੇ ਬੈਠੇ ਨੇ, ਕਿਉਂ ਬੈਠੇ ਨੇ ਉਹਨਾਂ ਨੂੰ ਪੁੱਛ ਲਓ।
ਸਰ, ਸ਼ੁੱਕਰਵਾਰ ਤੁਸੀਂ ਧਰਨਾ ਦੇਣ ਦੀ ਵੀ ਗੱਲ ਕੀਤੀ ਆ।
ਸ਼ੁੱਕਰਵਾਰ ਨੂੰ ਬਾਰਾਂ ਵਜੇ ਮੈਂ ਬੀ ਐਂਡ ਆਰ the C zone ਦੇ ਵਿੱਚ ਕਰੋੜਾਂ ਰੁਪਏ ਦਾ ਜਿਹੜਾ ਸੜਕਾਂ ਦਾ ਘਬਨ ਗਬਨ ਹੋਇਆ, ਕਰੋੜਾਂ ਰੁਪਏ ਦਾ ਤਿੰਨ ਸਾਲ 'ਚ, ਮੈਂ ਕਰੋੜਾਂ ਰੁਪਏ ਕਹਿ ਰਿਹਾ, ਕਰੋੜਾਂ ਰੁਪਏ ਦਾ ਗਬਨ ਵਿਦ ਸਬੂਤ, ਕਿਹੜੀ ਕਿਹੜੀ ਸੜਕ ਤੋਂ ਕਿੰਨੇ ਕਿੰਨੇ ਲੱਖ ਕਰੋੜ ਰੁਪਏ ਖਾਧਾ ਗਿਆ, ਉਹ ਲੈ ਕੇ ਸ਼ੁੱਕਰਵਾਰ ਨੂੰ ਸਾਰੇ ਮੀਡੀਆ ਦੇ ਸਾਹਮਣੇ ਆਉਂਗਾ। ਅੱਜ ਮੈਂ ਤਾਂ ਨਹੀਂ ਦੇ ਰਿਹਾ, ਉਹਦੇ ਵਿੱਚ ਆਰਟੀਏ ਦੀਆਂ ਦੋ ਤਿੰਨ ਇਨਫੋਰਮੇਸ਼ਨ ਬਾਕੀ ਨੇ ਜਿਹੜੀਆਂ ਮੰਗਲਵਾਰ ਬੁੱਧਵਾਰ ਤੱਕ ਮੈਨੂੰ ਮਿਲ ਜਾਣਗੀਆਂ। ਨਗਰ ਨਿਗਮ ਕਮਿਸ਼ਨਰ ਤੋਂ ਦੋ ਚਿੱਠੀਆਂ ਲੈਣੀਆਂ ਉਹ ਵੀ ਹੈ। ਸ਼ੁੱਕਰਵਾਰ ਨੂੰ ਬਾਰਾਂ ਵਜੇ ਲੁਧਿਆਣੇ ਦਾ ਬੀ ਐਂਡ ਆਰ ਦਾ ਸਭ ਤੋਂ ਵੱਡਾ ਘਪਲਾ ਮੈਂ ਜਸਪਾਲ ਸਿੰਘ ਗਿਆਸਪੁਰਾ ਲੋਕਾਂ ਕੋਲ ਉਜਾਗਰ ਕਰੂੰਗਾ।
ਆਹ ਜਿਹੜੀ ਸਵਾਹ ਪਾਈ ਜਾ ਰਹੀ ਆ, ਜਾਂ ਤਾਂ ਇਹ ਦੋ ਦਿਨ ਚ ਦੁਬਾਰਾ ਮਿੱਟੀ ਪਾ ਕੇ ਉਹ ਠੇਕੇਦਾਰ ਇਹਨੂੰ ਪੱਧਰ ਕਰੇ, ਨਹੀਂ ਸੀਐਮ ਸਾਹਿਬ ਦੇ ਪੋਰਟਲ ਤੇ ਅੱਜ ਮੈਂ ਪਾਈ ਹੈ, ਇਹਨੂੰ ਕ੍ਰੈਸ਼ਰ ਨਾਲ ਪੱਧਰ ਕਰਾਵਾਂਗੇ ਤਾਂ ਕਿ ਇਹ ਜਿਹੜਾ ਏਰੀਆ ਦਸ ਬਾਰਾਂ ਵਾਰਡਾਂ ਨੂੰ ਜੋੜਨ ਵਾਲੀ ਸੜਕ ਹੈ। ਲੋਕ ਡਿੱਗਦੇ ਨੇ ਇੱਥੇ ਬਾਰ-ਬਾਰ, ਬੱਚਿਆਂ ਦੇ ਅੱਖਾਂ 'ਚ ਸਵਾਹ ਪਊਗੀ, ਐਕਸੀਡੈਂਟ ਰੋਜ਼ ਪੰਜ ਹੁੰਦੇ ਨੇ।
ਐਕਸੀਡੈਂਟ ਵੀ ਹੁੰਦੇ ਆ।
ਔਰ ਮੈਂ ਇਹ ਠੇਕੇਦਾਰ ਸਾਹਿਬ ਨੂੰ ਬੇਨਤੀ ਕਰਦਾ, ਜਾਂ ਦੋ ਦਿਨਾਂ 'ਚ ਪੱਧਰ ਕਰ ਦਿਓ, ਨਹੀਂ ਚੱਕ ਕੇ ਦਿੱਲੀ ਰੋਡ ਬੰਦ ਕਰੂੰਗਾ ਔਰ ਕਮਿਸ਼ਨਰ ਨੂੰ ਸਵੇਰੇ ਜਾ ਕੇ ਗਿਆਰਾਂ ਵਜੇ ਮਿਲੂੰਗਾ। ਕਮਿਸ਼ਨਰ ਸਾਹਿਬ ਕੱਲ੍ਹ ਦਾ ਫੋਨ ਨਹੀਂ ਚੱਕ ਰਹੇ, ਸਵੇਰ ਤੋਂ ਹੀ ਮਿੱਟੀ ਪਊਗੀ, ਜੇ ਨਾ ਮਿੱਟੀ ਪਈ ਮੈਂ ਪੱਲਿਓਂ ਪਵਾ ਦੂੰ, ਪਰ ਠੇਕੇਦਾਰ ਤੇ ਮੈਂ ਪਰਚਾ ਜ਼ਰੂਰ ਨਗਰ ਨਿਗਮ ਦਾ ਕਰਾਊਂਗਾ।
ਜਿਹੜਾ ਮੌਜੂਦਾ ਜਿਹੜਾ ਵਿਧਾਇਕ ਹੈ ਤੇ ਕਹਿੰਦਾ
ਮੈਂ ਵਿਧਾਇਕ ਸਾਹਿਬ ਦਾ ਮੈਨੂੰ ਪਤਾ ਨਹੀਂ ਜੀ, ਵਿਧਾਇਕ ਸਾਹਿਬ ਨੂੰ ਇਹ ਗੱਲ ਪਤਾ ਕਿ ਨਹੀਂ ਪਤਾ, ਕਿਉਂਕਿ ਕੰਮ ਜ਼ਿਆਦਾ ਹੁੰਦਾ, ਪਰ ਮੈਂ ਵਿਧਾਇਕ ਸਾਹਿਬ ਦੇ ਰਾਤ ਨੂੰ ਵਿਧਾਇਕ ਸਾਹਿਬ ਨੂੰ ਸਾਰੀ ਇਹ ਗੱਲ ਉਹਨਾਂ ਦੀ ਨਜ਼ਰ 'ਚ ਲੈ ਕੇ ਆਉਂਗਾ, ਉਹਨਾਂ ਤੋਂ ਵੀ ਕਾਰਵਾਈ ਦੀ ਮੰਗ ਕਰਾਂਗੇ।
ਜਿਹੜਾ ਕੌਂਸਲਰ ਇੱਥੇ ਦੇ ਉਹ ਆ ਨਹੀਂ ਰਹੇ।
ਕੌਂਸਲਰ ਕਦੇ ਨਹੀਂ ਜੀ ਆਉਂਦਾ, ਲੋਕ ਕਹਿੰਦੇ ਆ ਨਾ ਕੌਂਸਲਰ ਦੇਖਦਾ, ਦੇਖੋ ਕੌਂਸਲਰ ਬੋਲਦਾ ਹੀ ਨਹੀਂ ਕੋਈ।
ਕਿੰਨੇ ਨੰਬਰ ਵਾਰਡ ਹੈ ਜੀ ਇਹ?
ਇਹ ਵਾਰਡ ਨੰਬਰ ਚੌਂਤੀ ਪੈਂਦਾ ਜੀ, ਪਰ ਇਹ ਵਾਰਡ ਦੀ ਇਹ ਸੜਕ ਆ ਜਿਹੜੀ ਲੋਹਾਰੇ ਤੱਕ ਦਸ ਵਾਰਡਾਂ ਨੂੰ ਮਿਲਾਉਂਦੀ ਹੈ ਔਰ ਇਹ ਬਹੁਤ ਬੁਰਾ ਹਾਲ ਹੈ। ਇੱਥੇ ਜਿਹੜੀ ਸਵਾਹ ਪਈ ਆ ਠੇਕੇਦਾਰ ਸਾਹਿਬ ਚੱਕ ਕੇ ਲੈ ਜਾਓ, ਨਾ ਮੈਂ ਇੱਥੇ ਸਵਾਹ ਪੈਣ ਦੇਣੀ ਆ, ਮਿੱਟੀ ਨਾਲ ਪੱਧਰ ਕਰਾ ਕੇ ਲੋਕਾਂ ਦਾ ਪੈਸਾ ਲੋਕਾਂ 'ਚ ਰਹਿਣ ਦੇਣਾ, ਮੈਂ ਠੱਗਣ ਨਹੀਂ ਦੇਣਾ। ਇੱਥੇ ਜਸਪਾਲ ਸਿੰਘ ਗਿਆਸਪੁਰਾ ਬੈਠਾ, ਇਹ ਸੜਕ ਪੱਧਰ ਹੋਊਗੀ ਮਿੱਟੀ ਤੇ ਕ੍ਰੈਸ਼ਰ ਨਾਲ।
ਕੀ ਨਾਂ ਤੁਹਾਡਾ, ਇਹ ਕਿਹੜਾ ਏਰੀਆ,
ਮਾਮਲਾ ਇਹ ਹੈ ਜੀ, ਇਹ ਆਪਣਾ ਤੇਤੀ ਫੁੱਟ ਏਰੀਆ ਜੀ,
ਕਿਹੜਾ ਵਾਰਡ ਪੈਂਦਾ ਇਹ,
ਇਹ ਵਾਰਡ ਚੌਂਤੀ ਹੈ ਜੀ।
ਤੇ ਕਿਸ ਤਰ੍ਹਾਂ ਦੀ ਜਿਹੜੀ ਸਮੱਸਿਆ ਤੁਸੀਂ
ਸਮੱਸਿਆ ਇਹ ਹੈ ਜੀ, ਆਉਣ ਜਾਣ ਬੰ- ਬੰਦਿਆਂ ਨੂੰ ਬਹੁਤ ਔਖਾ ਜੀ। ਮੈਂ ਆਪ ਇੱਕ ਦਿਨ ਆਟੋ ਵਾਲੇ ਨੇ ਮਾੜਾ ਜਿਹਾ ਸਾਈਡ ਮਾਰੀ, ਮੈਂ ਕਿੱਚੜ 'ਚ ਡਿੱਗ ਪਿਆ। ਉਸ ਤੋਂ ਬਾਅਦ ਮੈਂ ਕਿਹਾ ਜੀ ਇਹ ਕੋਈ ਕਰਾ ਹੀ ਨਹੀਂ ਰਿਹਾ ਇਹਦੇ ਬਾਰੇ। ਮੈਂ ਫਿਰ ਜਸਪਾਲ ਭਾਈ ਨੂੰ ਕਿਹਾ ਵੀ ਇਹਨੂੰ ਠੀਕ ਕਰਾ ਦਿਓ। ਉਹ ਫਿਰ ਆਏ ਆ, ਉਹ ਕਹਿੰਦੇ ਵੀ ਕਰਾ ਦਿੰਨੇ ਆਪਾਂ।
ਕਿੰਨਾ ਸਮਾਂ ਪਹਿਲਾਂ ਇਹ ਸੜਕ ਜਿਹੜੀ ਹੈ ਸੀਵਰੇਜ ਸੂਵਰੇਜ ਇੱਥੇ ਪਈ, ਕਿੰਨਾ ਸਮਾਂ ਹੋ ਗਿਆ ਪਹਿਲਾਂ ਜਿਹੜੀ ਇਹ ਸੜਕ ਪੱਟੀ ਗਈ ਹੈ
ਇਹ ਤਾਂ ਦੋ ਮਹੀਨੇ ਦੇ ਲਗਭਗ ਹੋ ਗਿਆ ਜੀ ਪੱਟੀ ਪੱਟੀ ਹੋਈ ਹੈ।
ਤੇ ਉਸ ਤੋਂ ਬਾਅਦ ਬਣਾਈ ਨਹੀਂ ਗਈ?
ਉਸ ਤੋਂ ਬਾਅਦ ਫਿਰ ਆ ਮਿੱਟੀ ਹੈ ਜਿਹੜੀ ਉਹ ਚੱਕੀ ਗਈ, ਡੂੰਘੇ ਖੱਡੇ ਛੱਡਤੇ ਆ ਉਰੇ।
ਤੇ ਕਿੰਨੀ ਕੁ ਜਿਹੜੀ ਲੋਕਾਂ ਨੂੰ ਮੁਸ਼ਕਲ ਆਉਂਦੀ ਹੈ ਇੱਥੇ ਖੱਡਿਆਂ ਦੇ
ਮੁਸ਼ਕਲ ਤਾਂ ਬਹੁਤ ਜੀ, ਸਾਰੀ ਤੁਸੀਂ ਦੇਖ ਰਹੇ ਹੋ ਵੀ ਪਬਲਿਕ ਕਿੰਨੀ ਪਰੇਸ਼ਾਨ ਹੈ, ਬਹੁਤ ਜ਼ਿਆਦਾ ਪਰੇਸ਼ਾਨੀ ਹੈ।
ਐਕਸੀਡੈਂਟ ਵੀ ਹੁੰਦੇ ਆ
ਐਕਸੀਡੈਂਟ ਵੀ ਹੁੰਦੇ ਆ ਜੀ।
ਤੇ ਕਹਿੰਦੇ ਸੁਆਹ ਪਾਈ ਗਈ, ਸੁਆਹ।
ਸਵਾਹ ਤਾਂ ਪਤਾ ਨਹੀਂ ਜੀ ਹੁਣ ਕਿਹਨੇ ਪਾਈ ਹੈ ਕਿਹਨੇ ਨਹੀਂ ਪਾਈ, ਆਪਾਂ ਕਿਸੇ ਦਾ ਕੋਈ ਕਹਿ ਨਹੀਂ ਸਕਦੇ।
ਕੀ ਅਪੀਲ ਕੀ ਕਰਨਾ ਚਾਹੁੰਦੇ ਹੋ?
ਅਪੀਲ ਤਾਂ ਇਹ ਹੈ ਵੀ ਆ ਖੱਡੇ ਪੱਧਰ ਹੀ ਕਰਕੇ ਜੀ ਲੋਕਾਂ ਨੂੰ ਥੋੜ੍ਹੀ ਆਉਣ ਜਾਣ ਦੀ ਦਿੱਕਤ ਸਹੀ ਹੋ ਜਾਵੇ। ਆ ਖੱਡਿਆਂ ਨੂੰ ਮੇ- ਠੇਕੇਦਾਰ ਨੂੰ ਕਹਿ ਕੇ ਆ ਖੱਡੇ ਖੁੱਡੇ ਜੇ ਠੀਕ ਕਰਾ ਦਿਓ ਜੀ।